ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ।
ਇੱਕ ਆਮ ਮਾਤਾ ਜਿਹੜੇ ਮਦਰ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦੇ ਇਨਸਾਫ ਦੇ ਵਾਸਤੇ ਦਰ-ਦਰ ਜਿਹੜਾ ਭਟਕਣਾ ਪੈ ਰਿਹਾ।
ਮੈਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਹੁਣ ਟਾਈਮ ਹੈ, ਤੁਹਾਨੂੰ ਜਾਗ ਜਾਣਾ ਚਾਹੀਦਾ।
ਇਹ ਕੋਈ ਇੱਥੇ ਤਰਸ ਦੇ ਆਧਾਰ ਤੇ ਨਹੀਂ ਅਸੀਂ ਸਰਕਾਰ ਕੋਲ ਕੁਝ ਲੈ ਰਹੇ, ਸਾਡਾ ਰਾਈਟ ਬਣਦਾ, ਇਹਨਾਂ ਦਾ ਰਾਈਟ ਬਣਦਾ।
ਰਸਤੇ 'ਚ ਗਊਆਂ ਜਾਂ ਅਵਾਰਾ ਪਸ਼ੂਆਂ ਕਾਰਨ ਕਾਫੀ ਹਾਦਸੇ ਹੋ ਰਹੇ ਨੇ।
ਖਜ਼ਾਨਾ ਪੰਜਾਬ ਸਰਕਾਰ ਦਾ ਕਾਓਸੈਸ ਭਰ ਰਹੀਆਂ, ਗਊ ਮਾਤਾ ਦੇ ਨਾਮ ਤੇ ਇੱਕ ਕਾਓਸੈਸ ਲਿਆ ਜਾ ਰਿਹਾ, ਲੇਕਿਨ ਪੰਜਾਬ ਦੀ ਜਨਤਾ ਦੇ ਨਾਲ BhagwantMann ਬਹੁਤ ਵੱਡਾ ਧੋਖਾ ਕਰ ਰਹੇ ਨੇ।
ਅਸੀਂ ਤੇ ਆਪਣੇ ਘਰ ਦਾ ਜੀ ਗਵਾ ਲਿਆ ਹੈ, ਤੁਸੀਂ ਆਪਣੀ ਅੱਖਾਂ ਖੋਲੋ।
ਅੰਮ੍ਰਿਤਸਰ ਦੇ ਵਿੱਚ ਅੱਜ ਭੰਡਾਰੀ ਪੁਲ ਤੇ ਜਿਹੜਾ ਇੱਕ ਧਰਨਾ ਦਿੱਤਾ ਗਿਆ, ਗੋ ਰਕਸ਼ਕ ਦਲ ਵੱਲੋਂ ਧਰਨਾ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਕਰੀਏ ਕਿ ਇਹ ਰਕਸ਼ਾ ਲਈ ਧਰਨਾ ਦਿੱਤਾ ਗਿਆ ਕਿ ਜਿਹੜੇ ਆਮ ਲੋਕਾਂ ਦੀ ਜਿਹੜੀ ਹੈ ਉਹਦੀ ਤੇ ਨਾਲ ਗਾਈਆਂ ਦੀ ਰਕਸ਼ਾ ਜਿਹੜੀ ਹੈ ਦੋਨਾਂ ਦੀ ਹੋ ਸਕੇ। ਪ੍ਰਸ਼ਾਸਨ ਬੜੇ ਲੰਬੇ ਸਮੇਂ ਤੋਂ ਆਪਣੇ ਜਿਹੜੇ ਆ ਕਾਰਵਾਈ ਤੋਂ ਫੇਲ ਹੁੰਦਾ ਨਜ਼ਰ ਆ ਰਿਹਾ, ਜਿੱਥੇ ਕਿ ਸੜਕਾਂ ਦੇ ਵਿੱਚ ਅਵਾਰਾ ਪਸ਼ੂ ਜਿਹੜੇ ਫਿਰਦੇ ਆ, ਉਸ ਕਰਕੇ ਅਨੇਕਾਂ ਹਾਦਸੇ ਹੋ ਜਾਂਦੇ ਆ, ਬਹੁਤ ਜ਼ਿਆਦਾ ਹਾਦਸੇ ਹੁੰਦੇ ਆ ਤੇ ਉਸ ਦੇ ਲਈ ਅੱਜ ਧਰਨਾ ਦਿੱਤਾ ਗਿਆ। ਤਾਂ ਆਪਾਂ ਪਹਿਲਾਂ ਰੋਹਨ ਜੀ ਨਾਲ ਗੱਲ ਕਰਾਂਗੇ। ਤੇ ਰੋਹਨ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ Live Bharat ਤੇ।
ਧੰਨਵਾਦ ਜੀ।
ਅੱਜ ਜਿਹੜਾ ਧਰਨਾ ਦਿੱਤਾ ਗਿਆ, ਇਹਦਾ ਮੁੱਖ ਜਿਹੜਾ ਕੀ ਟੀਚਾ ਤੁਸੀਂ ਰੱਖਿਆ ਜੀ?
ਦੇਖੋ, ਅਸੀਂ 13 ਜੁਲਾਈ ਨੂੰ ਵੀ ਇਸੇ ਤਰੀਕੇ ਨਾਲ ਹੀ ਭੁੱਖ ਹੜਤਾਲ ਤੇ ਮੈਂ ਬੈਠਾ ਸੀਗਾ ਤੇ ਸਾਡਾ ਮੇਨ ਮੁੱਦਾ ਜਿਹੜਾ ਲਾਸਟ ਟਾਈਮ ਵਾਲਾ ਹੀ ਸੀਗਾ ਕਿ ਲੋਹਗੜ੍ਹ ਚੌਂਕ ਦੇ ਕੋਲ, ਦੁਰਗਿਆਣਾ ਮੰਦਿਰ ਦੇ ਕੋਲ ਜਿਹੜੇ ਇਲੀਗਲ ਡੇਅਰੀ ਵਾਲੇ ਨੇ, ਜਿਹੜੇ ਦੁੱਧ ਚੋਣ ਤੋਂ ਬਾਅਦ ਗਊਆਂ ਨੂੰ ਸੜਕਾਂ ਤੇ ਛੱਡਦੇ ਨੇ, ਉਹ ਹਾਦਸੇ ਦਾ ਕਾਰਨ ਬਣਦੀਆਂ ਨੇ ਤੇ ਲਿਫਾਫੇ ਖਾਣ ਤੋਂ ਬਾਅਦ ਉਹਨਾਂ ਦੀ ਵੀ ਡੈਥ ਹੋ ਜਾਂਦੀ ਹੈ। ਤੇ ਸਭ ਤੋਂ ਪਹਿਲਾਂ ਮੈਂ ਕਹਾਂਗਾ ਵੀ ਬਹੁਤ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਵੀ, ਕਿਉਂਕਿ ਅਸੀਂ ਮੰਦਿਰ ਦੇ ਅੰਦਰ ਜਾ ਕੇ ਅੰਦਰ ਸ਼ਿਵਲਿੰਗ ਦੇ ਨੰਦੀ ਜੀ ਤੇ ਜਲ ਚੜ੍ਹਾਉਣ ਤੋਂ ਬਾਅਦ ਬਾਹਰ ਆ ਕੇ ਦੇਖਦੇ ਹਾਂ ਕਿ ਸਾਡੇ ਨੰਦੀ ਉਹੀ ਕੂੜਾ ਖਾਂਦੇ ਹੁੰਦੇ। ਸਾਨੂੰ ਬਹੁਤ ਹੀ ਜਿਹੜਾ ਦੁੱਖ ਪਹੁੰਚਦਾ। ਅੰਦਰ ਜਾ ਕੇ ਕ੍ਰਿਸ਼ਨ ਜੀ ਨੂੰ ਮੱਥਾ ਟੇਕਦੇ, ਉਹਨਾਂ ਦੇ ਗਊ ਮਾਤਾ ਬਹੁਤ ਪ੍ਰਿਯ ਹੈ। ਬਾਹਰ ਆ ਕੇ ਦੇਖਦੇ ਹਾਂ ਕਿ ਉਹ ਕਿਤੇ ਨਾ ਕਿਤੇ ਕੂੜੇ ਤੇ ਬੈਠੇ ਆ ਜਾਂ ਫਿਰ ਕੂੜਾ ਖਾ ਰਹੇ ਆ। ਤੇ ਬਹੁਤ ਵਾਰ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਕਹਿਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਵੀ ਜਿਹੜਾ ਵਾ ਉੱਥੋਂ ਦਾ ਹੱਲ ਨਹੀਂ ਕੀਤਾ ਗਿਆ। ਪਿਛਲੀ ਵਾਰੀ ਜਦੋਂ ਅਸੀਂ ਉੱਥੇ ਬੈਠੇ ਸੀਗੇ ਤੇ ਅਸੀਂ ਉਹਨਾਂ ਨੂੰ ਮੰਗ ਕੀਤੀ ਸੀ ਕਿ ਉਹ ਸਾਰੀਆਂ ਗਊਆਂ ਜਿਹੜੀਆਂ ਸ਼ੈਲਟਰ ਕੀਤੀਆਂ ਜਾਣ ਤੇ ਜਿਹੜੀ ਡੇਅਰੀ ਵਾਲੇ ਨੇ ਉਹਨਾਂ ਦੇ ਬਕਾਇਦਾ ਨਾਮ ਇਸ ਵਾਰ ਅਸੀਂ ਇੰਟੈਲੀਜੈਂਸ ਨੂੰ ਦਿੱਤੇ ਨੇ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ, ਜਿਹੜੀ ਡੇਅਰੀਆਂ ਨੇ ਸੀਲ ਕੀਤੀਆਂ ਜਾਣ। ਤੇ ਉਹਦੇ ਨਾਲ ਨਾਲ ਅੱਜ ਜਿਹੜਾ ਮੇਨ ਮਕਸਦ ਜਿਹੜਾ ਸਾਡਾ ਵਾ, ਸਾਡੇ ਨਾਲ ਇੱਕ ਭੈਣ ਮੌਜੂਦ ਹੈ ਜਿਨ੍ਹਾਂ ਦੇ ਹਸਬੈਂਡ ਦੀ ਜਿਹੜਾ ਇੱਕ ਐਕਸੀਡੈਂਟ ਹੁੰਦਾ ਵਾ ਗੋਲਬਾਗ ਦੇ ਬਾਹਰ। ਇਹ ਉਹੀ ਡੇਅਰੀ ਵਾਲੇ ਦੀਆਂ ਛੱਡੀਆਂ ਹੋਈਆਂ ਗਊਆਂ ਨੇ ਜਿਹੜੀਆਂ ਗੋਲਬਾਗ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਘੁੰਮਦੀਆਂ ਨੇ। 26 ਤਰੀਕ ਨੂੰ ਐਕਸੀਡੈਂਟ ਹੁੰਦਾ, ਕੰਮ ਤੋਂ ਜਦੋਂ ਵਾਪਸ ਆ ਰਹੇ ਸੀ, 2 ਜੁਲਾਈ ਨੂੰ ਜਿਹੜਾ ਉਹਨਾਂ ਦੀ ਡੈਥ ਹੋ ਜਾਂਦੀ ਹੈ। ਇਹਨਾਂ ਵੱਲੋਂ 11 ਤਰੀਕ ਨੂੰ ਇੱਕ ਡੀਸੀ ਸਾਹਿਬ ਨੂੰ ਲੈਟਰ ਦਿੱਤੀ ਜਾਂਦੀ ਹੈ ਕਿ ਇੱਕ ਸਾਨੂੰ ਮੁਆਵਜ਼ਾ ਦਿੱਤਾ ਜਾਏ, ਕਿਉਂਕਿ ਇੱਕ ਇਹਨਾਂ ਦੀ ਬੇਟੀ ਹੈ 1 ਸਾਲ ਦੀ, 7 ਸਾਲ ਦਾ ਇਹਨਾਂ ਦਾ ਇੱਕ ਬੇਟਾ ਵਾ, ਉਹਨਾਂ ਦਾ ਫਿਊਚਰ ਤਾਂ ਕਿ ਸਿਕਿਉਰ ਹੋ ਸਕੇ। ਕਿਉਂਕਿ ਕਿਤੇ ਨਾ ਕਿਤੇ ਪੂਰਾ ਜਿਹੜਾ ਫਾਲਟ ਹੈ ਗਵਰਨਮੈਂਟ ਦਾ ਵਾ, ਪੰਜਾਬ ਸਰਕਾਰ ਦਾ ਵਾ, ਅੰਮ੍ਰਿਤਸਰ ਕਾਰਪੋਰੇਸ਼ਨ ਦਾ ਵਾ ਕਿ ਉੱਥੋਂ ਜਿਹੜੀਆਂ ਗਊਆਂ ਜਿਹੜੀਆਂ ਹਾਲੇ ਤੱਕ ਨਹੀਂ ਚੁੱਕੀਆਂ ਗਈਆਂ।
ਇਹਨਾਂ ਨੇ
ਨਾ ਤੇ ਗਾਈਆਂ ਚੁੱਕੀਆਂ ਗਈਆਂ, ਨਾ ਡੇਅਰੀ ਵਾਲਿਆਂ ਤੇ ਕਾਰਵਾਈ ਹੁੰਦੀ ਹੈ। ਡੇਅਰੀ ਵਾਲੇ ਕਰਦੇ ਕੀ ਹੈ, ਸਵੇਰੇ ਦੁੱਧ ਚੋਂਦੇ, ਬਾਅਦ ਚੋਂ ਗਾਈਆਂ ਖੁੱਲੀਆਂ ਛੱਡ ਦਿੰਦੇ ਆ।
ਜੀ ਸਰ।
ਬਾਰ-ਬਾਰ ਗਾਈਆਂ ਫੜੀਆਂ ਵੀ ਜਾਂਦੀਆਂ, ਲੇਕਿਨ ਉਸ ਤੋਂ ਬਾਅਦ ਫਿਰ ਵਾਪਸ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ।
ਜੀ ਸਰ। ਸਰ, ਇਸੇ ਤਰੀਕੇ ਨਾਲ ਜਦੋਂ ਇਹਨਾਂ ਨੇ ਡੀਸੀ ਸਾਹਿਬ ਨੂੰ ਲੈਟਰ ਦਿੱਤੀ ਹੈ, ਲੇਕਿਨ ਕੋਈ ਕੰਮ ਨਹੀਂ ਬਣਿਆ। ਫਿਰ ਇਹਨਾਂ ਨੇ ਜਦੋਂ ਮੈਨੂੰ ਸੰਪਰਕ ਕੀਤਾ, ਮੈਂ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਜਿਹੜੇ ਮਨੀਸ਼ ਅਗਰਵਾਲ ਜੀ ਤੇ ਉਹਦੇ ਨਾਲ ਨਾਲ ਜਿਹੜੇ ਉਹ ਇਸ ਟਾਈਮ ਜ਼ਿਲ੍ਹਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਮਿਲਵਾਇਆ। ਉਹਨਾਂ ਦੇ ਲੈਟਰ ਹੈਡ ਤੇ ਆਪਣੇ ਕਮਿਸ਼ਨਰ ਸਾਹਿਬ ਨੂੰ, ਕਾਰਪੋਰੇਸ਼ਨ ਨੂੰ ਮਾਰਕ ਕੀਤੀ। ਉੱਥੇ ਵੀ ਆ ਉਹ ਦੋ ਤਿੰਨ ਵਾਰੀ ਮਿਲ ਕੇ ਆਏ ਨੇ, ਲੇਕਿਨ ਹਾਲੇ ਤੱਕ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ। ਤੇ ਜਿੰਨੀ ਦੇਰ ਤੱਕ ਦੇਖੋ ਇਹ ਕਿਸੇ ਵੀ
ਯਾਨੀ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀ ਵੀ ਜਿਹੜੀ ਆ ਉਹ ਸਿਫਾਰਿਸ਼ ਨਹੀਂ ਚੱਲੀ।
ਬਿਲਕੁਲ ਸਰ, ਬਿਲਕੁਲ, ਮੈਂ ਕਹਾਂਗਾ ਆਮ ਆਦਮੀ ਪਾਰਟੀ ਦੀ।
ਸਰਕਾਰ ਵੀ ਆਮ ਆਦਮੀ ਪਾਰਟੀ ਦੀ।
ਤੁਸੀਂ ਦੇਖੋ ਵੀ ਹੁਣ ਅਸੀਂ ਲੋਕ ਬਾਕੀ ਹੋਰ ਕਿਸੇ ਕੋਲ ਕੀ ਇਨਸਾਫ ਦੀ ਮੰਗ ਕਰਾਂਗੇ ਕਿ ਜਿਹੜੇ ਡਿਸਟ੍ਰਿਕਟ ਨੂੰ ਸਾਰੇ ਸੰਭਾਲਦੇ ਨੇ, ਆਮ ਲੋਕਾਂ ਦੇ ਵਾਸਤੇ ਪਾਰਟੀ ਬਣਾਈ ਗਈ ਹੈ ਤੇ ਅੱਜ ਆਮ ਲੋਕ, ਇੱਕ ਆਮ ਮਾਤਾ ਜਿਹੜੇ ਮਦਰ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦੇ ਇਨਸਾਫ ਦੇ ਵਾਸਤੇ ਦਰ ਦਰ ਜਿਹੜਾ ਭਟਕਣਾ ਪੈ ਰਿਹਾ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਜਿਹੜੀਆਂ ਮੰਗਾਂ ਰੱਖੀਆਂ ਨੇ, ਤੇ ਸਭ ਤੋਂ ਪਹਿਲੀ ਮੰਗ ਇਹਨਾਂ ਦੀ ਰੱਖੀ ਹੈ, ਇਹ ਕੋਈ ਇੱਥੇ ਤਰਸ ਦੇ ਆਧਾਰ ਤੇ ਨਹੀਂ ਅਸੀਂ ਸਰਕਾਰ ਕੋਲ ਕੁਝ ਲੈ ਰਹੇ। ਸਾਡਾ ਰਾਈਟ ਬਣਦਾ, ਇਹਨਾਂ ਦਾ ਰਾਈਟ ਬਣਦਾ। ਇਹਨਾਂ ਦੇ ਹਸਬੈਂਡ ਕਾਓਸੈਸ ਭਰਦੇ ਸੀਗੇ, 10 ਤੋਂ 11 ਚੀਜ਼ਾਂ ਤੇ ਜਿਹੜਾ ਕਾਓਸੈਸ ਲੱਗਦਾ ਵਾ, ਤੇ ਇਹਨਾਂ ਕਿਸ ਵਾਸਤੇ ਸਰਕਾਰ ਲੈ ਰਹੀ ਹੈ? ਗਊਆਂ ਦੀ ਸੇਫਟੀ ਲਈ, ਪਬਲਿਕ ਦੀ ਸੇਫਟੀ ਲਈ।
ਪਰ ਕਾਉਸੈਸ ਤੇ ਲਿੱਤਾ ਜਾ ਰਿਹਾ ਹੈ, ਪਰ ਉਹ ਲੈਣ ਦੇ ਬਾਅਦ ਉਹਨੂੰ ਅਪਲਾਈ ਨਹੀਂ ਕੀਤਾ ਜਾ ਰਿਹਾ।
ਬਿਲਕੁਲ ਸਰ, ਬਿਲਕੁਲ ਵੀ ਅਪਲਾਈ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖੋ ਵੀ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਦਾ ਰੈਵਨਿਊ ਜਿਹੜਾ ਵਾ ਉੱਥੋਂ ਜਨਰੇਟ ਹੁੰਦਾ ਵਾ, ਖਜ਼ਾਨਾ ਪੰਜਾਬ ਸਰਕਾਰ ਦਾ ਕਾਉਸੈਸ ਭਰ ਰਹੀਆਂ, ਗਊ ਮਾਤਾ ਦੇ ਨਾਮ ਤੇ ਇੱਕ ਕਾਉਸੈਸ ਲਿਆ ਜਾ ਰਿਹਾ, ਲੇਕਿਨ ਪੰਜਾਬ ਦੀ ਜਨਤਾ ਦੇ ਨਾਲ BhagwantMann ਬਹੁਤ ਵੱਡਾ ਧੋਖਾ ਕਰ ਰਹੇ ਨੇ। ਅੱਜ ਤੱਕ ਤੁਸੀਂ ਮੈਨੂੰ ਦੱਸੋ, ਇਹ BhagwantMann ਨੇ ਇੱਕ ਵੀ ਬਿਆਨ ਦਿੱਤਾ ਹੋਏ ਗਊ ਕਾਉਸੈਸ ਤੇ ਵੀ ਮੈਂ ਇੰਨਾ ਕਾਉਸੈਸ ਜਾਰੀ ਕਰ ਰਿਹਾ ਸੜਕਾਂ ਦੀਆਂ ਗਊਆਂ ਵਾਸਤੇ? 550 ਗਊਆਂ ਗਊਸ਼ਾਲਾ ਜਿਹੜੀ ਖੁੱਲ੍ਹਣੀ ਸੀ ਕਾਉਸੈਸ ਤੋਂ ਇਕੱਠੇ ਹੋਏ ਕਾਉਸੈਸ ਦੇ ਪੰਜਾਬ ਦੇ ਖਜ਼ਾਨੇ ਚੋਂ, ਇੱਕ ਵੀ ਜਿਹੜੀ ਗਊਸ਼ਾਲਾ ਨਹੀਂ ਖੁੱਲ੍ਹੀ। ਸਿਰਫ ਅੰਮ੍ਰਿਤਸਰ ਦੇ ਵਿੱਚ ਇੱਕ ਗਊਸ਼ਾਲਾ ਕਾਉਸੈਸ 'ਚ ਖੁੱਲ੍ਹੀ ਹੈ, ਅੰਮ੍ਰਿਤਸਰ ਵੈਸਟ ਹਲਕੇ ਦੇ ਵਿੱਚ। ਉਹ ਵੀ ਅਸੀਂ ਜਿਹੜਾ ਵਾ ਕਾਂਗਰਸ ਦੇ ਟਾਈਮ ਤੇ ਧਰਨਾ ਲਾਇਆ ਸੀ, ਉਸ ਤੋਂ ਬਾਅਦ ਜਿਹੜੀ ਉਹ ਗਊਸ਼ਾਲਾ ਅਲਾਟ ਹੋਈ।
ਯਾਨੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਆਮ ਆਦਮੀ ਦੀ ਕੋਈ ਨਹੀਂ ਸੁਣੀ ਗਈ।
ਬਿਲਕੁਲ ਸਰ, ਆਮ ਆਦਮੀ ਤੋਂ ਤੁਹਾਡੇ ਸਾਹਮਣੇ ਹੀ ਨੇ, ਉਹ ਕਿੰਨੇ ਪਰੇਸ਼ਾਨ ਹੋ ਰਹੇ ਨੇ। ਤੇ ਇਹਦੇ ਵਿੱਚ ਜਿਹੜੀ ਦੇਖੋ ਆਮ ਬੰਦੇ ਦੀ, BhagwantMann ਨੇ ਇੱਕ ਗੱਲ ਕਹੀ ਸੀ ਕਿ ਤੁਹਾਨੂੰ ਦਫ਼ਤਰਾਂ ਦੇ ਵਿੱਚ ਆਉਣ ਦੀ ਲੋੜ ਨਹੀਂ ਪਏਗੀ, ਤੁਹਾਡੇ ਘਰਾਂ 'ਚ ਬੈਠੇ ਕੰਮ ਹੋਣਗੇ। ਤੇ ਹੋ ਕੀ ਰਿਹਾ? ਥਾਂ ਥਾਂ ਤੇ ਧਰਨੇ ਲੱਗ ਰਹੇ ਆ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਵਾਸਤੇ। ਬਹੁਤ ਹੀ ਸ਼ਰਮ ਦੀ ਗੱਲ ਹੈ।
ਤੇ ਦੂਸਰਾ ਆਪਾਂ ਭੈਣ ਨਾਲ ਵੀ ਗੱਲ ਕਰਾਂਗੇ। ਤੇ ਹਾਂਜੀ, ਆਪਣਾ ਕੀ ਨਾਮ ਤੁਹਾਡਾ?
ਮੇਰਾ ਨਾਮ ਮਾਰਿਸ਼ਾ ਹੈ ਜੀ।
ਕਦੋਂ ਤੁਹਾਡੇ ਹਸਬੰਡ ਦੀ ਡੈਥ ਹੋਈ ਸੀ ਤੇ ਕਿਸ ਤਰ੍ਹਾਂ ਹੋਈ ਸੀ?
26 ਜੁਲਾਈ ਜੂਨ ਨੂੰ ਐਕਸੀਡੈਂਟ ਹੋਣ ਤੋਂ 2 ਜੁਲਾਈ ਤੱਕ ਉਹਨਾਂ ਦੀ ਡੈਥ ਹੋਈ ਸੀ।
ਐਕਸੀਡੈਂਟ ਕਿਸ ਤਰ੍ਹਾਂ ਹੋਇਆ ਸੀ?
RoadAccident ਹੋਇਆ ਸੀ ਗਾਂ ਦੇ ਅੱਗੇ ਆਉਣ ਦੇ ਨਾਲ ਸਰ।
ਤੇ ਇਸ ਦੇ ਲਈ ਤੁਸੀਂ ਐਪਲੀਕੇਸ਼ਨ ਵਗੈਰਾ ਕਿਤੇ ਹੋਰ ਦਿੱਤੀ ਹੈ ਆਪਣੇ ਕੰਪਨਸੇਸ਼ਨ ਲਈ?
ਹਾਂਜੀ ਸਰ, ਅਸੀਂ ਡੀਸੀ ਸਾਹਿਬ ਨੂੰ ਵੀ ਲੈਟਰ ਦਿੱਤੀ ਹੈ, ਕਮਿਸ਼ਨਰ ਸਾਹਿਬ ਨੂੰ ਵੀ ਦਿੱਤੀ ਹੈ, ਤਹਿਸੀਲਦਾਰ ਸਾਹਿਬ ਨੂੰ ਵੀ ਦਿੱਤੀ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਸਰ।
ਨਹੀਂ, ਤੁਸੀਂ ਤਿੰਨ ਜਗ੍ਹਾ ਦਿੱਤੀ ਹੈ ਤੇ ਤਿੰਨਾਂ ਜਗ੍ਹਾ ਤੋਂ ਕਿਤੇ ਵੀ ਤੁਹਾਨੂੰ ਕੋਈ ਕਾਰਵਾਈ ਦੇ ਆਸ਼ਵਾਸਨ ਨਹੀਂ ਮਿਲਦੇ ਪਏ?
ਨਹੀਂ ਸਰ, ਹਜੇ ਸਾਨੂੰ ਕੋਈ ਵੀ ਆਸ਼ਵਾਸਨ ਨਹੀਂ ਦਿੱਤਾ ਗਿਆ, ਨਾ ਹੀ ਸਾਨੂੰ ਕਿਸੇ ਨੇ ਸੰਪਰਕ ਕੀਤਾ ਇਸ ਬਾਰੇ ਸਰ।
ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦਾ ਹਾਦਸਾ ਹੋ ਜਾਣਾ, ਜਿੱਥੇ ਕਿ ਇਸ ਸੜਕ ਹਾਦਸੇ ਦੇ ਕਾਰਨ ਵੀ ਉਹਦੀ ਦੋਸ਼ੀ ਵੀ ਕਿਤੇ ਨਾ ਕਿਤੇ ਸਰਕਾਰ ਹੀ ਹੈ, ਸਰਕਾਰ ਦਾ ਪ੍ਰਸ਼ਾਸਨ ਹੀ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਮੈਨੇਜਮੈਂਟ ਹੀ ਕਿਤੇ ਨਾ ਕਿਤੇ ਦੋਸ਼ੀ ਹੈ, ਜਿਸ ਕਰਕੇ ਤੁਸੀਂ ਆਪਣੇ ਘਰ ਦਾ ਇੱਕ ਜੀਅ ਗਵਾ ਲਿਆ, ਉਸ ਤੋਂ ਬਾਵਜੂਦ ਵੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਬਿਲਕੁਲ ਸਰ, ਮੈਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਹੁਣ ਟਾਈਮ ਹੈ, ਤੁਹਾਨੂੰ ਜਾਗ ਜਾਣਾ ਚਾਹੀਦਾ। ਰਸਤੇ 'ਚ ਗਊਆਂ ਜਾਂ ਅਵਾਰਾ ਪਸ਼ੂਆਂ ਕਾਰਨ ਕਾਫੀ ਹਾਦਸੇ ਹੋ ਰਹੇ ਨੇ। ਅਸੀਂ ਤਾਂ ਆਪਣੇ ਘਰ ਦਾ ਜੀਅ ਗਵਾ ਲਿਆ ਹੈ, ਬਾਕੀ ਤੁਸੀਂ ਆਪਣੀ ਅੱਖਾਂ ਖੋਲ੍ਹੋ ਅਤੇ ਉਹਨਾਂ ਨੂੰ ਆਪਣੀ ਆਪਣੀ ਥਾਂ ਪਹੁੰਚਾਓ ਤਾਂ ਕਿ ਬਾਕੀਆਂ ਜੀਅ ਜੋ ਸਾਡੇ 'ਤੇ ਬੀਤ ਰਹੀ ਹੈ, ਉਹ ਕਿਸੇ ਹੋਰ 'ਤੇ ਨਾ ਬੀਤੇ।
ਜੀ, ਬਹੁਤ ਵੱਡੀ ਗੱਲ ਕੀਤੀ ਹੈ, ਜੋ ਇਹਨਾਂ ਤੇ ਬੀਤ ਰਹੀ ਕਿਸੇ ਹੋਰ ਤੇ ਨਾ ਬੀਤੇ। ਤੇ ਮੈਂ ਤੁਹਾਨੂੰ ਦੱਸਦਾ ਕਿ ਆਏ ਦਿਨ ਹੀ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਰਹਿੰਦੇ ਸੜਕ ਤੇ। ਕਈ ਲੋਕ ਜਿਹੜੇ ਆ ਮੌਤ ਦੇ ਮੂੰਹ ਚੋਂ ਬਾਹਰ ਆ ਜਾਂਦੇ ਤੇ ਕਈ ਮੌਤ ਦਾ ਗਰਾਸ ਬਣ ਜਾਂਦੇ ਹਨ, ਲੇਕਿਨ ਪ੍ਰਸ਼ਾਸਨ ਦੀਆਂ ਅੱਖਾਂ ਜਿਹੜੀਆਂ ਬੰਦ ਰਹਿੰਦੀਆਂ, ਉਹ ਨਹੀਂ ਖੁੱਲਦੀਆਂ। ਕਾਰਨ ਕੀ ਹੈ? ਪ੍ਰਸ਼ਾਸਨ ਉੱਤੇ ਆਪਣੀ ਕਿਤੇ ਨਾ ਕਿਤੇ ਬਹੁਤ ਵੱਡੀ ਲਾਪਰਵਾਹੀ ਦਾ ਪ੍ਰਦਰਸ਼ਨ ਕਰ ਰਿਹਾ ਇੱਥੇ, ਜਿੱਥੇ ਕਿ ਆਏ ਦਿਨ ਹੀ ਐਕਸੀਡੈਂਟ ਹੋ ਰਿਹਾ ਬਹੁਤ ਹੀ ਜ਼ਿਆਦਾ, ਜਿਹੜਾ ਕਿ ਬਿਜ਼ੀ ਰੋਡ ਜਿਹੜਾ ਹੈਗਾ, ਉੱਥੇ ਗਾਈਆਂ ਘੁੰਮਦੀਆਂ ਰਹਿੰਦੀਆਂ ਹਨ, ਟੂਰਿਸਟ ਵੀ ਆਉਂਦਾ, ਲਾਗੇ ਦੁਰਗਿਆਣਾ ਤੀਰਥ ਹੈ, ਟੂਰਿਸਟ ਵੀ ਦੇਖਦਾ ਅੰਮ੍ਰਿਤਸਰ ਦੀ ਇੱਕ ਝਲਕ, ਜਿੱਥੇ ਕਿ ਗਾਈਆਂ ਸੜਕਾਂ ਤੇ ਤੁਰਦੀਆਂ ਨਜ਼ਰ ਆਉਂਦੀਆਂ, ਅਵਾਰਾ ਪਸ਼ੂ ਨਜ਼ਰ ਆਉਂਦੇ, ਪਰ ਇਸ ਵੱਲੇ ਪ੍ਰਸ਼ਾਸਨ ਕੋਈ ਨਹੀਂ ਧਿਆਨ ਦੇ ਰਿਹਾ, ਜਦ ਕਿ ਸਰਕਾਰ ਟੈਕਸ ਦੇ ਰੂਪ ਤੇ ਕਰੋੜਾਂ ਰੁਪਈਆ ਕਾਊ ਸੈਸ ਦਾ ਇਕੱਠਾ ਕਰ ਰਿਹਾ, ਪਰ ਉਹ ਕਾਊ ਸੈਸ ਦਾ ਪੈਸਾ ਕਿੱਥੇ ਜਾ ਰਿਹਾ, ਇਹ ਤੇ ਇਹ ਚਿੱਟੀ ਵਰਦੀ ਵਾਲੇ ਯਾਨੀ ਕਿ ਰਾਜਨੀਤੀ ਹੀ ਦੱਸ ਸਕਦੇ ਆ ਕਿ ਉਹ ਪੈਸਾ ਕਿੱਥੇ ਯੂਜ਼ ਕੀਤਾ ਜਾ ਰਿਹਾ, ਜੋ ਆਮ ਜਨਤਾ ਦੀ ਜੇਬ ਚੋਂ ਕੱਢਿਆ ਗਿਆ ਹੈ।